ਉੱਨੀ ਸੌ ਨੜਿਨਵੇਂ 'ਚ ਬਣੀ Miss World, C Grade ਫਿਲਮਾਂ 'ਚ ਕੀਤਾ ਕੰਮ, ਪਤੀ ਨੇ ਨਰਕ ਬਣਾ ਦਿੱਤੀ ਜ਼ਿੰਦਗੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਹਰ ਸਾਲ ਮਿਸ ਵਰਲਡਸ ਨਿਕਲ ਕੇ ਆਉਂਦੀਆਂ ਨੇ, ਜਿਨ੍ਹਾਂ ਤੋਂ ਬਾਅਦ ਉਹਨਾਂ ਦੇ ਵੱਲੋਂ ਮਾਡਲਿੰਗ ਕੀਤੀ ਜਾਂਦੀ ਹੈ, ਫਿਲਮਾਂ ਦੇ ਵਿੱਚ ਕੰਮ ਕੀਤਾ ਜਾਂਦਾ ਹੈ। ਸਿਲਵਰ ਸਕਰੀਨ ਦੇ ਉੱਤੇ ਅਸੀਂ ਉਹਨਾਂ ਨੂੰ ਵੇਖ ਸਕਦੇ ਹਾਂ, ਉਹ ਭਾਵੇਂ ਐਸ਼ਵਰਿਆ ਰਾਏ ਹੋਣ, ਮਾਨੁਸ਼ੀ ਛਿੱਲਰ ਹੋਵੇ ਜਾਂ ਫਿਰ ਸੁਸ਼ਮਿਤਾ ਸੈਨ ਵਰਗੇ ਸਿਤਾਰੇ ਹੋਣ, ਜਿਨ੍ਹਾਂ ਦੀ ਐਕਟਿੰਗ ਨੂੰ ਹਰ ਕੋਈ ਪਸੰਦ ਕਰਦਾ ਹੈ। ਇਹਨਾਂ ਦੇ ਨਾਲ ਹੀ ਇੱਕ ਹੋਰ ਮਾਡਲ ਜੋ ਸੀ, ਉਹਨਾਂ ਦੇ ਵੱਲੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਮਿਸ ਵਰਲਡਸ ਦਾ ਖਿਤਾਬ ਜਿੱਤਿਆ ਗਿਆ ਸੀਗਾ, ਪਰ ਇਹਨਾਂ ਦੀ ਜ਼ਿੰਦਗੀ ਬਾਕੀ ਐਕਟ੍ਰੈਸਸ ਵਾਂਗ ਇੰਨੀ ਸੁਨਹਿਰੀ ਨਹੀਂ ਰਹੀ, ਕਿਉਂਕਿ ਇਹਨਾਂ ਨੂੰ C Grade ਫਿਲਮਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਸੀ ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵਿਆਹ ਹੁੰਦਾ ਹੈ ਤਾਂ ਇਹਨਾਂ ਦੀ ਜ਼ਿੰਦਗੀ ਬਦ ਤੋਂ ਬਦਤਰ ਇਹਨਾਂ ਦੇ ਪਤੀ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਇਸ ਮਾਡਲ ਦਾ ਨਾਮ ਸੀ Yukta Mookhey, ਜਿਸ ਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਮਿਸ ਵਰਲਡਸ ਦਾ ਤਾਜ ਪਹਿਨਾਇਆ ਗਿਆ ਸੀ। ਉਹਨਾਂ ਨੇ ਆਪਣੀ ਸੁੰਦਰਤਾ ਦੇ ਨਾਲ ਦੁਨੀਆ ਨੂੰ ਦੀਵਾਨਾ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਅਦਾਕਾਰੀ ਦੇ ਵਿੱਚ ਡੈਬਿਊ ਕੀਤਾ, ਪਰ Bollywood ਵਿੱਚ ਸਫਲਤਾ ਪ੍ਰਾਪਤ ਕਰਨ ਦੇ ਉਹਨਾਂ ਦੇ ਸਾਰੇ ਸੁਪਨੇ ਚਕਨਾਚੂਰ ਹੋ ਗਏ ਸੀ। Yukta Mookhey ਨੇ ਮਿਸ ਵਰਲਡਸ ਬਣਨ ਤੋਂ ਤਿੰਨ ਸਾਲ ਬਾਅਦ Bollywood ਦੇ ਵਿੱਚ ਸ਼ੁਰੂਆਤ ਕੀਤੀ। ਪਹਿਲੀ ਵਾਰ ਉਹ ਅਫਤਾਬ ਸ਼ਿਵਦਾਸਾਨੀ ਦੀ ਫਿਲਮ ਪਿਆਸਾ ਦੇ ਵਿੱਚ ਨਜ਼ਰ ਆਈ ਸੀ। ਇਸ ਅਦਾਕਾਰਾ ਨੇ ਆਪਣੀ ਪਹਿਲੀ ਫਿਲਮ ਰਾਹੀਂ ਦਰਸ਼ਕਾਂ ਦੇ ਉੱਤੇ ਪ੍ਰਭਾਵ ਪਾਉਣ ਦੇ ਵਿੱਚ ਸਫਲ ਰਹੀ ਸੀ, ਪਰ ਉਸ ਤੋਂ ਬਾਅਦ ਉਹਨਾਂ ਦਾ ਕਰੀਅਰ ਜੋ ਸੀਗਾ ਕੁਝ ਖਾਸ ਨਹੀਂ ਚੱਲ ਸਕਿਆ। ਅਦਾਕਾਰਾ ਨੇ ਮੇਮ ਸਾਹਿਬ, ਕਠਪੁਤਲੀ, ਲਵ ਇਨ ਜਾਪਾਨ ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਇਹ ਫਿਲਮਾਂ ਬਾਕਸ ਆਫਿਸ ਦੇ ਉੱਤੇ ਮੂੰਹ ਮੂੰਹ ਡਿੱਗੀਆਂ ਸੀ। ਜਲਦ ਹੀ Yukta Mookhey ਨੂੰ Bollywood ਤੋਂ ਇੱਕ ਪਾਸੇ ਕਰ ਦਿੱਤਾ ਗਿਆ। ਹਿੰਦੀ ਫਿਲਮਾਂ ਵਿੱਚ ਕੰਮ ਨਾ ਮਿਲਣ ਕਾਰਨ ਯੁਕਤਾ ਨੇ ਭੋਜਪੁਰੀ ਫਿਲਮਾਂ, ਉੜੀਆ ਫਿਲਮਾਂ ਦੇ ਵਿੱਚ ਪੈਰ ਜਮਾਉਣ ਦੇ ਲਈ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਜਬੂਰ ਹੋਣਾ ਪਿਆ, ਪਰ ਜਦੋਂ ਉਹਨਾਂ ਨੂੰ ਉੱਥੇ ਵੀ ਸਫਲਤਾ ਨਹੀਂ ਮਿਲੀ ਤਾਂ ਅੰਤ ਦੇ ਵਿੱਚ ਥੱਕ ਹਾਰ ਕੇ ਉਹਨਾਂ ਨੇ ਗਲੈਮਰ ਦੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਐਕਟਰੈਸ ਨੇ C Grade ਫਿਲਮਾਂ ਦਾ ਸਹਾਰਾ ਲਿਆ ਤੇ ਉਹਨਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੇਕਰ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ Yukta Mookhey ਦੀਆਂ ਫਲਾਪ ਫਿਲਮਾਂ ਦਾ ਕਾਰਨ ਉਸ ਦਾ ਕੱਦ ਸੀ, ਜਿਸ ਕਰਕੇ ਉਸ ਨੂੰ ਮਿਸ ਵਰਲਡਸ ਦਾ ਖਿਤਾਬ ਤਾਂ ਮਿਲਿਆ ਸੀ, ਪਰ ਉਸ ਦੀ ਅਦਾਕਾਰੀ ਦੇ ਰਾਹ ਵਿੱਚ ਰੁਕਾਵਟ ਬਣ ਗਿਆ, ਕਿਉਂਕਿ ਹੀਰੋ ਨਾਲੋਂ ਲੰਬਾ ਹੋਣ ਕਾਰਨ ਉਹਨਾਂ ਨੂੰ ਫਿਲਮਾਂ ਦੇ ਵਿੱਚ ਕੰਮ ਮਿਲਣਾ ਬੰਦ ਹੋ ਗਿਆ ਸੀ। ਸਾਲ ਦੋ ਹਜ਼ਾਰ ਅੱਠ ਜਦੋਂ ਗਲੈਮਰ ਦੀ ਦੁਨੀਆ ਤੋਂ ਦੂਰ ਹੋਣ ਤੋਂ ਬਾਅਦ ਅਦਾਕਾਰਾ Yukta Mookhey ਨੇ ਨਿਊਯਾਰਕ ਦੇ ਵਿੱਚ ਕਾਰੋਬਾਰੀ ਪ੍ਰਿੰਸ ਤੁਲੀ ਦੇ ਨਾਲ ਵਿਆਹ ਕਰਵਾਇਆ। ਲੱਖਾਂ ਸੁਪਨਿਆਂ ਨਾਲ ਵਿਆਹ ਦੀ ਸਹੁੰ ਚੱਕਦੇ ਹੋਏ ਐਕਟਰੈਸ ਨੇ ਕਦੇ ਆਪਣੇ ਸੁਪਨਿਆਂ ਦੇ ਵਿੱਚ ਇਹ ਨਹੀਂ ਸੋਚਿਆ ਹੋਵੇਗਾ ਕਿ ਉਸ ਦੀ ਜ਼ਿੰਦਗੀ ਦਾ ਇਹ ਸਭ ਤੋਂ ਬੁਰਾ ਫੈਸਲਾ ਹੋਣ ਵਾਲਾ ਹੈ। ਪ੍ਰਿੰਸ ਤੁਲੀ ਨੇ Yukta Mookhey ਦੀ ਜ਼ਿੰਦਗੀ ਨੂੰ ਨਰਕ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਅਜਿਹਾ ਮੀਡੀਆ ਰਿਪੋਰਟਸ ਦੇ ਵਿੱਚ ਕਿਹਾ ਜਾਂਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਐਕਟਰੈਸ ਨੇ ਆਪਣੇ ਸਾਬਕਾ ਪਤੀ ਉੱਤੇ ਦਾਜ ਦੇ ਲਈ ਕੁੱਟਮਾਰ ਅਤੇ ਜਿਨਸੀ ਸ਼ੋਸ਼ਣ ਦੇ ਗੰਭੀਰ ਇਲਜ਼ਾਮ ਲਗਾਏ ਸਨ ਕਿ ਉਹਨਾਂ ਦਾ ਪਤੀ ਉਹਨਾਂ ਨੂੰ ਜਾਨਵਰਾਂ ਦੇ ਤਰੀਕੇ ਦੇ ਨਾਲ ਕੁੱਟਦਾ ਹੈ। Yukta Mookhey ਨੇ ਲੰਬੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੇ ਪਤੀ ਤੋਂ ਡਿਵੋਰਸ ਲਿਆ, ਜਿਸ ਤੋਂ ਬਾਅਦ ਅਦਾਲਤ ਨੇ ਪੁੱਤਰ ਦੀ ਕਸਟਡੀ ਵੀ ਐਕਟਰੈਸ ਨੂੰ ਸੌਂਪ ਦਿੱਤੀ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਅਕਸ਼ੇ ਕੁਮਾਰ, ਕਰੀਨਾ ਕਪੂਰ ਦੀ ਫਿਲਮ ਗੁੱਡ ਨਿਊਜ਼ ਦੇ ਨਾਲ ਵਾਪਸੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਥੇ ਵੀ ਉਹ ਸਫਲ ਨਹੀਂ ਹੋ ਸਕੀ। ਸੋ ਐਕਟਰੈਸ ਦਾ ਪ੍ਰੋਫੈਸ਼ਨਲ ਤੋਂ ਪਰਸਨਲ ਜ਼ਿੰਦਗੀ ਇੰਨੀ ਜ਼ਿਆਦਾ ਖਾਸ ਨਹੀਂ ਰਹੀ, ਕਿਉਂਕਿ ਇੱਕ ਪਾਸੇ ਜਿੱਥੇ ਉਹਨਾਂ ਨੂੰ ਫਿਲਮਾਂ ਦੇ ਵਿੱਚ ਇੱਕ ਸਾਈਡ ਕਰ ਦਿੱਤਾ ਗਿਆ ਉਹਨਾਂ ਦੀ ਹਾਈਟ ਕਰਕੇ, ਤੇ ਉੱਥੇ ਦੂਸਰੇ ਪਾਸੇ ਉਹਨਾਂ ਦੀ ਪਰਸਨਲ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਪਤੀ ਦੇ ਵੱਲੋਂ ਉਹਨਾਂ ਦੇ ਉੱਤੇ ਤਸ਼ੱਦਦ ਢਾਈ ਗਈ।